ਇਹਨਾਂ ਦਾ ਪਿੰਡ ਹੈ ਰਾਏਸਰ ਨਜ਼ਾਰਾ ਨਜ਼ਾਰਾ ਇਸ ਮਜ਼ਾਰਾ, ਰਾਏਸਰ ਮਜ਼ਾਰਾ। ਇਹ ਮੈਡਮ ਨੇ ਜਿਹੜੇ ਸਰਪੰਚ ਨੇ, ਆਪਣੇ ਪਿੰਡ ਦੀ ਜਿਹੜੀ ਇਹ ਦੇਖਭਾਲ ਕਰ ਰਹੇ ਨੇ, ਕੋਸ਼ਿਸ਼ ਕਰਦੇ ਨੇ ਜੋ ਸਰਕਾਰ ਮੁਹਿੰਮਾਂ ਚਲਾ ਰਹੀ ਹੈ ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਪਾਇਆ ਜਾਵੇ। ਭੈਣ ਜੀ ਨੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਸੀ ਸਰਕਾਰ ਨੇ, ਉਹਦੇ 'ਚ ਪੂਰਾ ਆਪਣਾ ਯੋਗਦਾਨ ਪਾਇਆ ਤੇ ਜਿਹੜੇ ਮਾੜੇ ਅਨਸਰ ਸੀ ਉਹਨਾਂ ਨਾਲ ਲੜੇ ਵੀ। ਸੋ ਇਹੋ ਜਿਹੀ ਭੈਣ ਲਈ ਇੱਕ ਵਾਰ ਜ਼ਰੂਰ ਤੁਸੀਂ ਤਾੜੀਆਂ ਲਾਓ, ਕਿਉਂਕਿ ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਮੈਨੂੰ ਲੱਗਦਾ ਉਹ ਸਾਡੇ ਲੇਡੀਜ਼ ਲਈ ਪ੍ਰੋਗਰਾਮ ਚਲਾਇਆ ਗਿਆ ਸਰਕਾਰ ਵੱਲੋਂ, ਕਿਉਂਕਿ ਜੇ ਕਿਸੇ ਦਾ ਵੀ ਧੀ ਪੁੱਤ ਹੈ ਜਿਹੜਾ ਨਸ਼ਾ ਕਰਦਾ ਹੈ, ਸਭ ਤੋਂ ਜ਼ਿਆਦਾ ਦੁਖੀ ਕੌਣ ਹੁੰਦਾ? ਉਹਦੀ ਮਾਂ ਦੁਖੀ ਹੁੰਦੀ ਹੈ, ਉਹਦੀ ਭੈਣ ਦੁਖੀ ਹੋਊਗੀ ਜਾਂ ਉਹਦੀ ਘਰ ਵਾਲੀ ਦੁਖੀ ਹੋਊਗੀ। ਸਭ ਤੋਂ ਜ਼ਿਆਦਾ ਦੁੱਖ ਇੱਕ ਲੇਡੀ ਨੂੰ ਹੁੰਦਾ ਜੇ ਕਿਸੇ ਦਾ ਜਵਾਨ ਪੁੱਤ ਨਸ਼ੇ ਤੇ ਲੱਗ ਜਾਏ। ਲੇਡੀਜ਼ ਦੀ ਬਹੁਤ ਵੱਡੀ ਮੰਗ ਸੀ, ਜਦੋਂ ਵੀ ਅਸੀਂ ਜਾਂਦੇ ਸੀ ਪਿੰਡਾਂ 'ਚ, ਸ਼ਹਿਰਾਂ 'ਚ, ਤੇ ਲੇਡੀਜ਼ ਹਮੇਸ਼ਾ ਗੱਲ ਕਰਦੀਆਂ ਸੀ ਵੀ ਨਸ਼ੇ ਨੂੰ ਰੋਕਣ ਲਈ ਕੋਈ ਸਰਕਾਰ ਮੁਹਿੰਮ ਚਲਾਵੇ। ਸੋ ਸਰਕਾਰ ਨੇ ਤੁਹਾਡੀ ਜਿਹੜੀ ਗੱਲ ਸੁਣੀ ਹੈ, ਉਹਦੇ ਤੇ ਧਿਆਨ ਦਿੱਤਾ ਤੇ ਅੱਜ ਯੁੱਧ ਨਸ਼ਿਆਂ ਵਿਰੁੱਧ ਬਹੁਤ ਵੱਡੀ ਮੁਹਿੰਮ ਜਿਹੜੀ ਛੇੜੀ ਹੋਈ ਹੈ। ਸਾਡੇ ਜਿਹੜੇ ਭੈਣ ਜੀ ਨੇ, ਇਹਨਾਂ ਨੇ ਯੁੱਧ ਨਸ਼ੇ ਵਿਰੁੱਧ 'ਚ ਕੰਮ ਕਰਦਿਆਂ ਮਾੜੇ ਅਨਸਰਾਂ ਤੋਂ ਸਿਰ ਵੀ ਪੜਵਾਇਆ, ਤੇ ਮੈਂ ਭੈਣ ਜੀ ਨੂੰ ਆਸ਼ਵਾਸਨ ਦਿੰਦੀ ਹਾਂ ਕਿ ਤੁਸੀਂ ਡਟੇ ਰਹੋ, ਕਿਸੇ ਤੋਂ ਡਰਨ ਦੀ ਕੋਈ ਘਬਰਾਉਣ ਦੀ ਲੋੜ ਨਹੀਂ। ਸਰਕਾਰ ਹੈ ਜਿਹੜੀ, ਐਮਐਲਏ ਸਾਹਿਬ ਨੇ, ਹਮੇਸ਼ਾ ਤੁਹਾਡੇ ਨਾਲ ਨੇ। ਮੈਂ ਮੁੱਖ ਮੰਤਰੀ ਸਾਹਿਬ ਤੱਕ ਵੀ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਸਾਨੂੰ ਇਹੋ ਜਿਹੀ ਆਪਦੀ ਭੈਣ ਤੇ ਮਾਣ ਮਹਿਸੂਸ ਹੁੰਦਾ ਜਿਹੜੇ ਇਹੋ ਜਿਹੇ ਮਾੜੇ ਅਨਸਰਾਂ ਨਾਲ ਲੜ ਰਹੇ ਨੇ ਤੇ ਸਮਾਜ 'ਚ ਜਿਹੜੀ ਬੁਰਾਈਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਧੰਨਵਾਦ ਤੁਹਾਡੇ ਸਾਰਿਆਂ ਦਾ।